ਖਾਲਸਾ ਵਾਹਿਗੁਰੂ ਜੀ ਕੀ ਬੋਧ ਅੱਜ ਇੱਕ ਤੇ ਐਸੇ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਆ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰਿਆ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਇਹਨਾਂ ਨੇ ਨਾ ਸਾਨੂੰ ਮਾਨਸਕਾਰ ਦਿੱਤਾ ਤੇ ਪਹਿਲਾਂ ਵੀ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਚ ਵੀ ਬਹੁਤ ਵੱਡੀ ਸਪੋਰਟ ਕੀਤੀ ਉਹਦੇ ਵਾਸਤੇ ਅਸੀਂ ਇਹਨਾਂ ਦੇ ਧੰਨਵਾਦੀ ਆ ਤੇ ਬਾਕੀ ਦੂਸਰਾ ਜਿਹੜਾ ਵਿਸ਼ਵਾਹ ਉਹ ਦੋ ਚਾਰ ਬੇਨਤੀਆਂ ਇਹਨਾਂ ਦੇ ਚਰਨਾਂ 'ਚ ਕਰਨੀ ਵਾਤੇ ਆ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਤੁਸੀਂ ਜਿਹੜਾ ਸਮਾਂ ਰਹਿ ਗਿਆ ਹਫਤਾ ਤੱਕ ਉਹਦੇ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਾਰੇ ਜਣੇ ਕੋਈ ਕੋਈ ਗੁਰਸਿੱਖ ਮੋੜ ਤੋਂ ਵਾਂਝਾ ਨਾ ਰਵੇ ਉਹ ਬਣਾਉਣ ਦੀ ਕੋਸ਼ਿਸ਼ ਕਰੋ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵਾਸਤੇ ਵੀ ਤੁਸੀਂ ਕੋਈ ਉਮੀਦਵਾਰ ਦੀ ਆਪਣੇ ਤੌਰ ਤੇ ਕੋਈ ਸਿਲੈਕਸ਼ਨ ਕਰਕੇ ਰੱਖੋ ਕਿ ਆਪਾਂ ਉਹ ਕਿਹੜੇ ਬੰਦੇ ਨੂੰ ਇੱਥੇ ਇਹ ਕੋਈ ਪੂਰਨ ਜਿਹੜਾ ਕੌਮ ਪ੍ਰਸਤ ਬੰਦਾ ਹੋਵੇ ਜਿਹੜਾ ਨਿਜਵਾਦ ਹੋਵੇ ਤੋਂ ਸਬਰ ਸੰਤੋਖ ਵਾਲਾ ਹੋਵੇ ਉਹ ਉਹ ਜਿਹਾਂ ਬੰਦਿਆਂ ਦੀ ਚੋਣ ਕਰਕੇ ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਉਹਨਾਂ ਚੋਂ ਅਸੀਂ ਨਿਕਲ ਸਕੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕੀਏ ਉਹਨਾਂ ਨੂੰ ਧਰਮ ਨਾਲ ਜੋੜ ਸਕੀਏ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕੀਏ ਚੰਗੀ ਸਿਹਤ ਦੇ ਸਕੀਏ ਬਬਈ ਜਿਹੜਾ ਕੰਨਰ ਨੂਰ ਦਾ ਬਾਤ ਚੱਲਦਾ ਹੈ ਕਿ ਕਿਦਾਂ ਲੱਗਦਾ ਹੈ ਮੇਰਾ ਖਿਆਲ ਇਹ ਗੁਣਵਾਦ ਨੂੰ ਦੁਬਾਰਾ ਨਾ ਹੀ ਹਵਾ ਦੇਈਏ ਕਿਉਂਕਿ ਕੰਗਣਾ ਰੋਣਾ ਉਹਦਾ ਜਿਹੜਾ ਸ਼ੁਰੂ ਤੋਂ ਹੀ ਜੋ ਕਿਸਾਨ ਅੰਦੋਲਨ ਚੱਲਿਆ ਉਹ ਸਾਡੇ ਖਿਲਾਫ ਸਿੱਖਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਬੜੀ ਉਹਨੇ ਜ਼ਹਿਰ ਉਗਲਦੀ ਹੈ ਜਦੋਂ ਵੀ ਉਹਨੂੰ ਮੌਕਾ ਮਿਲਦਾ ਸਾਡੀਆਂ ਧੀਆਂ ਭੈਣਾਂ ਨੂੰ ਉਹਦੋਂ ਵੀ ਬੜਾ 100-100 ਰੁਪਏ ਤੇ ਆਉਂਦੀਆਂ ਇਹੋ ਜਿਹੇ ਲੱਖ ਜੁਨੇ ਵਰਤੇ ਕਿ ਮੇਰਾ ਖਿਆਲ ਕਿ ਇਹੋ ਜੀਆਂ ਚੀਜ਼ਾਂ ਦਾ ਆਪਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਸਗੋਂ ਨੋਟਿਸ ਨਹੀਂ ਲੈਣਾ ਚਾਹੀਦਾ ਨੇ ਮੇਰੇ ਖਿਆਲ ਦੇ ਜੇ ਸੈਂਸਰ ਬੋਰਡ ਨੇ ਉੱਤੇ ਪੂਰਨ پابੰਦੀ ਲਾਤੀ ਤੇ ਬਹੁਤ ਸਹੀ ਹੈ ਫੈਸਲਾ ਜੀ ਨਹੀਂ ਤੇ ਉਹਦੇ ਨਾਲ ਪੰਜਾਬ ਚ ਬਹੁਤ ਵੱਡਾ ਵਾਦੋਵਾਦ ਉੱਠ ਜਾਣ ਦੀ ਜਾਂ ਹਾਲਾਤ ਖਰਾਬ ਹੋਣ ਦੇ ਅਸਾਰ ਸੀਗੇ ਅਕਾਲੀ ਮੰਤਰੀ ਨੇ ਤਾਲਬ ਕੀਤਾ ਅਕਾਲ ਤਖਤ ਸਾਹਿਬ ਨੇ ਨਹੀਂ ਨਹੀਂ ਮੇਰੇ ਖਿਆਲ ਜੀ ਅਕਾਲ ਤਖਤ ਨੇ ਬਹੁਤ ਲੇਟ ਉਹਨਾਂ ਨੂੰ ਤਲਬ ਕੀਤਾ ਉਹਨਾਂ ਨੂੰ ਜਦੋਂ ਗਲਤੀਆਂ ਕਰ ਰਏ ਸੀ ਜਦੋਂ ਕੌਮ ਨਾਲ ਧੋਖਾ ਮਾਰ ਰਏ ਸੀ ਉਦੋਂ ਹੀ ਉਹਨਾਂ ਨੇ ਤਲਬ ਕਰਕੇ ਉਹਨਾਂ ਨੂੰ ਉਦੋਂ ਹੀ ਰੋਕਣਾ ਚਾਹੀਦਾ ਸੀ ਜਦੋਂ ਜੇ ਫਿਰ ਵੀ ਕੀਤਾ ਤੇ ਮੇਰੇ ਖਿਆਲ ਕੋ ਸਾਰੇ ਉਹ ਭੱਗ ਗਏ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਨਾਲ ਕੋਈ ਬਾਕੀ ਲੀਡਰਸ਼ਿਪ ਨੂੰ ਮੰਤਰੀਆਂ ਤੋਂ ਇਲਾਵਾ ਵੀ ਜਿਹੜੀ ਲੀਡਰਸ਼ਿਪ ਸੀਗੀ ਜਿਹੜੀ ਉਹਨਾਂ ਦੇ ਹਾਂ ਜਾਂ ਮਿਲਾਉਂਦੀ ਰਹੀ ਉਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਜੀ ਅਕਾਲ ਸਰ ਨੇ ਇੱਕ ਗੱਲ ਕਹੀ ਹੈ ਕਿ ਕੀ ਸ਼ਕੋਂਗੇ ਇਹ ਕਾਲੀ ਕਲ ਦੀ ਪਾਰਟੀ ਨੂੰ ਫਿਰ ਜਿੰਦਾ ਕਰਨੀ ਲੋੜ ਹੈ ਜਿਵੇਂ ਪੰਜਾਬ ਦੇ ਨਹੀਂ ਇੱਕ ਇਹ ਪਾਰਟੀ ਜਿਹੜੀ ਆ ਅਕਾਲੀ ਦਲ ਬਹੁਤ ਸਿੱਖ ਇਤਿਹਾਸ 'ਚ ਇਹਦਾ ਬੜਾ ਵੱਡਾ ਯੋਗਦਾਨ ਸੀ ਸਾਡੀ ਇੱਕ ਖੇਤਰੀ ਪਾਰਟੀ ਸੀ ਸਾਡੀ ਕੌਮ ਦੀ ਹਰ ਇੱਕ ਜਗ੍ਹਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਜਦੋਂ ਕੋਈ ਸਾਡੇ ਕੋਈ ਨਸੀਬਤ ਆਉਂਦੀ ਸੀ ਸਾਡੇ ਨਾਲ ਖੜਦੀ ਸੀ ਤੇ ਸਾਡੇ ਹਿੱਤਾਂ ਦੀ ਉਹਨਾਂ ਨੇ ਬੜੀ ਵੱਡੀਆਂ ਲੜਾਈਆਂ ਲੜੀਆਂ ਪੰਜਾਬੀ ਸੂਬਾ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਉਹਨਾਂ ਦਾ ਪਰ ਜਦੋਂ ਇੱਕ ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਈ ਮੇਰੇ ਖਿਆਲੋਂ ਅਕਾਲੀ ਦਲ ਨਹੀਂ ਉਹ ਕਾਲੀ ਦਾਲੀ ਬਣ ਕੇ ਰਹਿ ਗਿਆ ਬਾਦਲ ਦਲ ਬਣ ਕੇ ਰਹਿ ਗਿਆ ਇਸ ਕਰਕੇ ਅਕਾਲੀ ਦਲ ਨੂੰ ਦੁਬਾਰਾ ਸਿਰਜੀ ਕਰਨ ਦੀ ਬਹੁਤ ਵੱਡੀ ਲੋੜ ਆ ਉਹ ਤੇ ਅਸੀਂ ਵਿੱਚ ਆਉਂਦੇ ਆ ਕਿ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰ ਸਕਦੀ ਹੋਵੇ ਉਹਦੀ ਬਹੁਤ ਵੱਡੀ ਜ਼ਰੂਰਤ ਉਹਦੇ ਵਾਸਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਬਤੋਂ ਇਹ ਜਿਹੜੀ ਕਿ ਖੇਤਰੀ ਧਿਰ ਜਿਹੜੀ ਆ ਉਹ ਬਾਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਪੰਜਾਬ ਦਾ ਇਨਸਾਫ ਨਹੀਂ ਕਰ ਸਕਦੀਆਂ ਉਹ ਪੰਜਾਬ ਨਾਲ ਧੱਕਾ ਹੀ ਕਰਦੀਆਂ ਹਮੇਸ਼ਾ ਇਸ ਵਾਸਤੇ ਬਹੁਤ ਇੱਕ ਪੰਜਾਬੀ ਜਾਂ ਆਪਣੇ ਸਿੱਖ ਜਿਹੜੀ ਪੰਜਾਬ ਦੀ ਇੱਕ ਪਾਰਟੀ ਜਿਹੜੀ ਹੋਣੀ ਚਾਹੀਦੀ ਆ ਕਿ ਜਿਹੜੀ ਇਹ ਆਪਣੇ ਸਾਰੇ ਹੱਕਾਂ ਹਕੂਕਾਂ ਨੂੰ ਬਰਕਰਾਰ ਰੱਖ ਸਕੇ ਇਹ ਚੱਲ ਰਹੀ ਹੈ ਸੰਕਤਾਨ ਸਰਲਾ ਮਸ਼ਵਰਾ ਚੱਲ ਰਿਹਾ ਹੈ ਜਗਾ ਜਗਾ ਲੋਕਾਂ ਦੀ رائے ਲੈ ਰਹੇ ਹਾਂ ਕਿ ਇਹ ਕੀ ਹੋਣਾ ਚਾਹੀਦਾ ਉਹ ਜੋ ਸੰਕਤਾਂ ਦਾ ਸਾਂਝਾ ਫੈਸਲਾ ਹੋਊਗਾ ਉਹਦੇ ਅਨਸਾਰ ਹੀ ਅਸੀਂ ਕੋਈ ਫੈਸਲਾ ਕਰਾਂਗੇ ਜੇ ਲੈਕਚਰ ਆ ਰਹੇ ਉਹਨਾਂ ਦੇ ਅਲੱਗ-ਅਲੱਗ ਕੈਂਡੀਡਟ ਕਾਉਂਸਿਲ ਦੇ ਖਾਲਸਾਈ ਉਹਨਾਂ ਦੇ ਜਿਹੜੇ ਸਾਡੇ ਆਪਣੇ ਦੂਸਰੇ ਪਾਰਟੀ ਚਲੇ ਜਿਹੜੇ ਸੀ ਸ਼ਹੀਦ ਹੋਏ ਜਿਹੜਾ ਸਾਉ ਵੀ ਇਹਨਾਂ ਕੋਹਦੇ ਪੱਲੇ ਅਲੱਗ ਅਨਾਉਂਸਮੈਂਟ ਕਰ ਕੀ ਤੁਹਾਨੂੰ ਲੱਗਦਾ ਗਲਤ ਨਹੀਂ ਹੋ ਰਿਹਾ ਨਹੀਂ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਨੰਬੇ ਕੇ ਇੱਕ ਹੀ ਉਮੀਦਵਾਰ ਦੇਣ ਦੀ ਕੋਸ਼ਿਸ਼ ਕਰਾਂਗੇ ਪਰ ਮੇਰੇ ਖਿਆਲ ਹੈ ਕਿ ਜਿਹੜੀ ਆਪਤਾ ਪਈ ਹੈ ਚੰਗੀ ਨਹੀਂ ਸਾਡੀ ਗੌਮ ਦੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕੋਈ ਇਹ ਚੀਜ਼ ਹੈ ਕਿ ਕੋਈ ਸਾਂਝਾ ਉਮੀਦਵਾਰ ਦੇਣ ਦੀ ਲੋੜ ਹੈ। ਸੇਖੂਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਇੱਕ ਤੇ ਐਸੇ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਆਂ ਤੇ ਗੁਰੂ ਸਾਹਿਬ ਦਾ ਕੁਤਾਨਕੁਟ ਸ਼ੁਕਰਿਆ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਇਹਨਾਂ ਨੇ ਨਾ ਸਾਨੂੰ ਮਾਨਸਕਾਰ ਦਿੱਤਾ। ਤੇ ਪਹਿਲਾ ਵੀ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਚ ਵੀ ਬਹੁਤ ਵੱਡੀ ਸਪੋਰਟ ਕੀਤੀ ਉਹਦੇ ਵਾਸਤੇ ਸੀ ਇਹਨਾਂ ਦੇ ਧੰਨਵਾਦੀ ਆ ਤੇ ਬਾਕੀ ਦੂਸਰਾ ਜਿਹੜਾ ਵਿਸ਼ਾ ਵਾ ਉਹ ਦੋ ਚਾਰ ਬੇਨਤੀਆਂ ਇਹਨਾਂ ਦੇ ਚਰਨਾਂ ਚ ਕਰਨ ਵਾਤੇ ਆ ਕਿ ਸਰੋਣੀ ਕਮੇਟੀ ਨੇ ਵੋਟਾਂ ਤੁਸੀਂ ਜਿਹੜਾ ਸਮਾਂ ਰਹਿ ਗਿਆ ਹਫਤਾ ਤੱਕ ਉਹਦੇ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਾਰੇ ਜਣੇ ਕੋਈ ਕੋਈ ਗੁਰਸਿੱਖ ਮੋੜ ਤੋਂ ਵਾਂਝਾ ਨਾ ਰਵੇ ਉਹ ਬਣਾਉਣ ਦੀ ਕੋਸ਼ਿਸ਼ ਕਰੋ ਤੇ ਆਉਣ ਵਾਲੇ ਸਮੇਂ ਚ ਇਲੈਕਸ਼ਨ ਵਾਸਤੇ ਵੀ ਤੁਸੀਂ ਕੋਈ ਉਮੀਦਵਾਰ ਦੀ ਆਪਣੇ ਤੌਰ ਤੇ ਕੋਈ ਸਿਲੈਕਸ਼ਨ ਕਰਕੇ ਰੱਖੋ ਕਿ ਆਪਾਂ ਉਹ ਕਿਹੜੇ ਬੰਦੇ ਨੂੰ ਇੱਥੇ ਇਹ ਪੂਰਨ ਜਿਹੜਾ ਕੌਮ ਪ੍ਰਸਤ ਬੰਦਾ ਹੋਵੇ ਜਿਹੜਾ ਨਿਜਵਾਦ ਹਉਮੇ ਤੋਂ ਸਬਰ ਸੰਤੋਖ ਵਾਲਾ ਹੋਵੇ ਉਹ ਉਹ ਜਿਹਾਂ ਬੰਦਿਆਂ ਦੀ ਚੋਣ ਕਰਕੇ ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਉਹਨਾਂ ਚੋਂ ਅਸੀਂ ਨਿਕਲ ਸਕੇ ਸਾਡੀ ਨੌਜਵਾਨੀ ਨੂੰ ਰਸ਼ਿਆਂ ਤੋਂ ਬਚਾ ਸਕੀਏ ਉਹਨਾਂ ਨੂੰ ਧਰਮ ਨਾਲ ਜੋੜ ਛਕੀਏ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕੀਏ ਚੰਗੀ ਸਿਹਤ ਦੇ ਸਕੀਏ ਬਬੀ ਜਿਹੜਾ ਕੰਗਣਾ ਰੋਣ ਦਾ ਵਾਦ ਚੱਲਦਾ ਇਤਕ ਲੱਗਿਆ ਮੇਰਾ ਖਿਆਲ ਇਹ ਵਾਦ ਨੂੰ ਦੁਬਾਰਾ ਨਾ ਹੀ ਹਵਾ ਦੇਈਏ ਕਿਉਂਕਿ ਕੰਗਣਾ ਰੋਣਾ ਉਹਦਾ ਜਿਹੜਾ ਸ਼ੁਰੂ ਤੋਂ ਹੀ ਜੋ ਕਿਸਾਨ ਅੰਦੋਲਨ ਚੱਲਿਆ ਉਹ ਸਾਡੇ ਖਿਲਾਫ ਸਿੱਖਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਬੜੀ ਉਹਨੇ ਜ਼ਹਿਰ ਉਗਲਦੀ ਹੈ ਜਦੋਂ ਵੀ ਉਹਨੂੰ ਮੌਕਾ ਮਿਲਦਾ ਸਾਡੀਆਂ ਧੀਆਂ ਭੈਣਾਂ ਨੂੰ ਉਦੋਂ ਵੀ ਬੜਾ 100-100 ਰੁਪਏ ਤੇ ਆਉਂਦੀਆਂ ਇਹੋ ਜਿਹੇ ਲਫਜ਼ ਜੁਨੇ ਵਰਤੇ ਕਿ ਮੇਰੇ ਖਿਆਲ ਕਿ ਇਹੋ ਜੀਆਂ ਚੀਜ਼ਾਂ ਦਾ ਆਪਾਂ ਨੂੰ ਇਹੋ ਜੇ ਬੰਦਿਆਂ ਨੂੰ ਸਗੋਂ ਨੋਟਿਸ ਨਹੀਂ ਲੈਣਾ ਚਾਹੀਦਾ ਜੀ ਨਹੀਂ ਮੇਰੇ ਖਿਆਲ ਤੇ ਜੇ ਸੈਂਸਰ ਬੋਰਡ ਨੇ ਉੱਤੇ ਪੂਰਨ پابੰਦੀ ਲਾਤੀ ਤੇ ਬਹੁਤ ਸਹੀ ਹੈ ਫੈਸਲਾ ਜੀ ਨਹੀਂ ਤੇ ਉਹਦੇ ਨਾਲ ਪੰਜਾਬ ਚ ਬਹੁਤ ਵੱਡਾ ਵਾਦੋਵਾਦ ਉੱਠ ਜਾਣ ਦੀ ਜਾਂ ਹਾਲਾਤ ਖਰਾਬ ਹੋਣ ਦੇ ਅਸਾਰ ਸੀਗੇ